ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜੋ ਵੀਡੀਓ ਹੋਏਗੀ ਜੀ, ਉਹ ਹੋਣਗੇ ਪਾਰਟੀ ਵੀਅਰ ਹੋਣਗੇ, ਰਾਮਟੈਕਸ ਦੇ ਸੂਟ ਹੋਣਗੇ ਜੀ ਪਾਰਟੀ ਵੀਅਰ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀ ਮੇਰੀਆਂ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੋ ਸੂਟ ਦਿਖਾਉਣ ਜਾ ਰਹੇ ਹੈਗੇ ਹਾਂ ਜੀ, ਰਾਮਟੈਕਸ brand ਦਾ ਹੋਏਗਾ, knot ਵਰਕ ਦਾ ਸੂਟ ਹੋਏਗਾ, ਪਿਓਰ ਔਰਗੈਂਜ਼ਾ ਦੇ ਉੱਪਰ ਰੈਡੀ ਕੀਤਾ ਗਿਆ ਜੀ। ਲਓ ਜੀ, ਇਸ ਦੇ ਫਰੰਟ ਦੇ ਉੱਪਰ ਆਏਗਾ, ਵਿਸਕੋਸ ਔਰਗੈਂਜ਼ਾ ਦਾ ਰਹੇਗਾ ਸੂਟ ਜੀ। ਲਓ ਜੀ, ਇਹ ਵਰਕ ਜਿਹੜਾ ਹੈਗਾ ਆ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਪ੍ਰੋਪਰ। ਜਿਹੜਾ ਹੈਗਾ ਇਸ ਦੇ ਉੱਪਰ knot ਵਰਕ ਕੀਤਾ ਗਿਆ, ਵਿਸਕੋਸ ਔਰਗੈਂਜ਼ਾ ਦਾ ਸਟੱਫ ਹੋਏਗਾ ਜੀ। ਇਹ ਵਾਲਾ ਜਿਹੜਾ ਵਰਕ ਹੈਗਾ ਜੀ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਔਰ ਇਹ ਵਾਲਾ ਵਰਕ ਜਿਹੜਾ ਹੈਗਾ ਇਹ ਤੁਹਾਨੂੰ ਨੈਕ ਦੇ ਉੱਪਰ ਮਿਲੇਗਾ। ਇਹ ਵਰਕ ਨੈਕ ਦੇ ਉੱਪਰ ਆਏਗਾ, ਮਸਟਰਡ ਕਲਰ ਹੋਏਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ। ਰਾਮਟੈਕਸ brand ਦੀ ਸ਼ਰਟ ਹੈਗੀ ਹੈ ਜੀ, ਚੈੱਕ ਕਰ ਲਓ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ ਵਿਸਕੋਸ ਔਰਗੈਂਜ਼ਾ ਦਾ। ਨਾਲ ਤੁਹਾਨੂੰ ਮਿਲੇਗੀ ਸੇਮ ਕਲਰ ਦੀ ਨੈਚੁਰਲ ਕਰੇਪ ਦੀ ਬਾਟਮ ਜੀ। ਨਾਲ ਮਿਲੇਗੀ ਤੁਹਾਨੂੰ ਕਰੇਪ ਦੀ ਬਾਟਮ ਜੀ। ਸੇਮ ਐਗਜ਼ੈਕਟ ਸ਼ੇਡ ਹੈ ਜੀ, ਬਟ ਵੀਡੀਓ ਦੇ ਵਿੱਚ ਇਸ ਕਲਰ ਦਾ ਡਿਫਰੈਂਸ ਹੈਗਾ ਜਿਹੜਾ ਉਹ ਲੱਗ ਰਿਹਾ ਹੈਗਾ ਜੀ। ਚੈੱਕ ਕਰ ਲਓ, ਸੇਮ ਕਲਰ ਹੈ ਜੀ, ਸੇਮ ਕਲਰ ਹੈ ਜੀ ਸ਼ਰਟ ਔਰ ਬਾਟਮ ਦਾ ਜੀ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਵਿਸਕੋਸ ਔਰਗੈਂਜ਼ਾ ਦਾ ਹੋਏਗਾ ਸਟੱਫ ਜੀ। ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਸਟੱਫ। ਜਿਹੜੀਆਂ ਭੈਣਾਂ ਰਾਮਟੈਕਸ ਪਾਉਂਦੀਆਂ, ਉਹਨਾਂ ਨੂੰ ਪਤਾ ਹੀ ਹੈ ਕਿ ਕਿੰਨੀ ਸੁਪੀਰੀਅਰ ਹੁੰਦੀ ਹੈ ਇਹਨਾਂ ਦੀ ਕੁਆਲਿਟੀ। ਬਹੁਤ ਵਧੀਆ ਜਿਹੜਾ ਇਹ ਸਟੱਫ ਹੈਗਾ ਜੀ। ਦੋ ਹਜ਼ਾਰ ਰੁਪਏ ਦਾ ਮਿਲੇਗਾ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਾਈਟ ਕਲਰ, ਪਿਓਰ ਕਰੇਪ ਦੇ ਉੱਪਰ ਹੋਏਗਾ ਜੀ। ਫੁੱਲੀ ਸ਼ਰਟ ਦੇ ਵਿੱਚ ਤੁਹਾਨੂੰ ਮਿਲੇਗਾ ਵਰਕ ਜੀ। ਸੀਕੁਐਂਸ ਸ਼ਰਟ ਤੁਹਾਨੂੰ ਮਿਲੇਗੀ, ਪਿਓਰ ਕਰੇਪ ਦੀ ਹੋਏਗੀ, ਪਿਓਰ ਕਰੇਪ ਦੀ ਹੋਏਗੀ, ਰਾਮਟੈਕਸ brand ਦੀ ਹੋਏਗੀ। ਫੁੱਲੀ ਸ਼ਰਟ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਸੀਕੁਐਂਸ ਦਾ ਕੰਮ। ਡਾਈਏਬਲ ਸ਼ਰਟ ਹੋਏਗੀ, ਤੁਸੀਂ ਡਾਈ ਵੀ ਕਰਵਾ ਸਕਦੇ ਹੋ ਔਰ ਐਦਾਂ ਵੀ ਵੀਅਰ ਕਰ ਸਕਦੇ ਹੋ ਜੀ। ਢਾਈ ਤੋਂ ਤਿੰਨ ਮੀਟਰ ਦੀ ਕੱਟ ਦੀ ਸ਼ਰਟ ਹੋਏਗੀ, ਪਿਓਰ ਕਰੇਪ ਦੀ ਸ਼ਰਟ ਹੋਏਗੀ ਤੇ ਨਾਲ ਤੁਹਾਨੂੰ ਪਿਓਰ ਕਰੇਪ ਦੀ ਹੀ ਬਾਟਮ ਮਿਲੇਗੀ ਜੀ। ਪਿਓਰ ਕਰੇਪ ਦੀ ਹੀ ਤੁਹਾਨੂੰ ਇਸ ਦੇ ਨਾਲ ਬਾਟਮ ਮਿਲੇਗੀ ਜੀ। ਸੇਮ ਜਿਹੜਾ ਹੈਗਾ ਤੁਹਾਡਾ ਸੂਟ ਆ, ਕੰਪਲੀਟ ਸੂਟ ਆ ਜਿਹੜਾ ਉਹ ਤੁਹਾਡਾ ਰੈਡੀ ਹੋ ਜਾਣਾ ਜੀ। ਪ੍ਰਾਈਸ ਹੋਏਗਾ ਦੋ ਹਜ਼ਾਰ ਰੁਪਏ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ, ਰਾਮਟੈਕਸ brand ਦਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲੈਮਨ ਸ਼ੇਡ ਹੋਏਗਾ। ਬਹੁਤ ਹੀ ਪਿਆਰਾ ਸ਼ੇਡ ਹੈਗਾ, ਕਿਉਂਕਿ ਆਪਾਂ ਲਾਸਟ ਟਾਈਮ ਵੀ ਇਹ ਜਿਹੜੇ ਸੀਗੇ ਸੂਟ ਸੇਲ ਕੀਤੇ ਸੀ, ਇਹਨਾਂ ਦੀ ਡਿਮਾਂਡ ਕਾਫੀ ਜ਼ਿਆਦਾ ਸੀ, ਤੋਂ ਆਪਾਂ ਹੁਣ ਇਹ ਰੀਸਟਾਕ ਕੀਤੇ ਆ। ਸੋ ਲਓ ਜੀ, ਚੈੱਕ ਕਰ ਲਓ ਜੀ। ਇਹ ਵਾਲਾ ਵਰਕ ਜਿਹੜਾ ਹੋਏਗਾ ਘੇਰੇ ਦੇ ਉੱਪਰ ਹੋਏਗਾ ਜੀ।
Hand work ਦੀਆਂ ਸ਼ਰਟਾਂ ਹੋਣਗੀਆਂ ਜੀ। ਫੁੱਲੀ ਵਰਕ ਆ ਜਿਹੜਾ ਸੀਕੁਐਂਸ ਦਾ ਵਰਕ ਆ, ਤੁਹਾਨੂੰ ਫੁੱਲ ਸ਼ਰਟ ਦੇ ਵਿੱਚ ਮਿਲੇਗਾ, ਪਲੱਸ ਡਿਜੀਟਲ ਪ੍ਰਿੰਟ ਮਿਲੇਗਾ ਜੀ। ਰਾਮਟੈਕਸ brand ਦੀ ਹੋਏਗੀ ਜੀ। ਚੈੱਕ ਕਰ ਲਓ ਜੀ। ਇਹ ਜਿਹੜਾ ਹੈਗਾ ਤੁਹਾਨੂੰ ਪ੍ਰਿੰਟ ਮਿਲੇਗਾ ਔਰ ਵਰਕ ਤਾਂ ਹੈ ਹੀ ਸ਼ਰਟ ਦੇ ਉੱਪਰ ਜੀ। ਇਹ ਵਾਲਾ ਤੁਹਾਨੂੰ ਪ੍ਰਿੰਟ ਮਿਲੇਗਾ, ਪਲੱਸ knot work ਮਿਲੇਗਾ ਜੀ। ਲਓ ਜੀ, ਨੇੜੇ ਤੋਂ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਰਾਮਟੈਕਸ brand ਦੀ ਹੋਏਗੀ ਜੀ। ਫਰੰਟ ਔਰ ਬੈਕ, ਬੈਕ ਇਸ ਦੀ ਇਸ ਤੋਂ ਵੀ ਜ਼ਿਆਦਾ ਪਿਆਰੀ ਹੈ ਜੀ, ਚੈੱਕ ਕਰੋ। ਲਓ ਜੀ, ਬੈਕ ਦੇ ਉੱਪਰ ਵੀ ਤੁਹਾਨੂੰ ਫੁੱਲ ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ ਜੀ। ਲਾਈਟ ਜਿਹਾ ਲੈਮਨ ਕਲਰ ਹੋਏਗਾ ਜੀ ਸੂਟ ਦਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਬਹੁਤ ਸੋਹਣਾ ਸਟੱਫ ਹੈਗਾ ਜੀ। ਲਓ ਜੀ, ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, ਸੇਮ ਕਲਰ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਬੇਸ ਕਲਰ ਦੀ ਬਾਟਮ ਹੈ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਰਾਮਟੈਕਸ brand ਦਾ hand work ਦਾ ਸੂਟ ਹੋਏਗਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਇਹ ਵੀ ਆਫ ਵਾਈਟ ਸ਼ੇਡ ਹੋਏਗਾ ਜੀ। ਸੇਮ ਐਜ਼ ਆ ਤੁਹਾਨੂੰ ਜਿਹੜੀ ਹੈਗੀ ਆ ਸ਼ਰਟ ਮਿਲੇਗੀ। ਲਓ ਜੀ, ਰਾਮਟੈਕਸ brand ਦੀ ਹੋਏਗੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਪੂਰੀ ਸ਼ਰਟ ਖੋਲ ਕੇ ਚੈੱਕ ਕਰਵਾਉਂਦੇ ਆ। ਲਓ ਜੀ, ਇਹ ਵਾਲਾ ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਚੈੱਕ ਕਰ ਲਓ ਜੀ, ਫੁੱਲ ਸ਼ਰਟ ਦੇ ਵਿੱਚ ਤੁਹਾਨੂੰ ਸੀਕੁਐਂਸ ਦਾ ਕੰਮ ਮਿਲੇਗਾ ਜੀ। ਬੈਕ ਵੀ ਇਸ ਦੀ ਬੜੀ ਹੀ ਪਿਆਰੀ ਜਿਹੀ ਬਣੀ ਹੋਈ ਹੈ ਜੀ। ਫੁੱਲ ਸ਼ਰਟ ਦੇ ਵਿੱਚ ਤੁਹਾਨੂੰ ਵਰਕ ਮਿਲੇਗਾ ਜੀ। ਇਹ ਜਿਹੜਾ ਹੋਏਗਾ ਤੁਹਾਡੇ ਨੈਕ ਤੇ ਆਏਗਾ ਜੀ, ਇਹ ਵਾਲਾ ਡਿਜੀਟਲ ਪ੍ਰਿੰਟ ਹੋਏਗਾ ਜੀ ਔਰ ਸੇਮ ਐਜ਼ ਇਸ ਦੀ ਬੈਕ ਹੋਏਗੀ ਜੀ। ਰਾਮਟੈਕਸ brand ਦੀ ਹੋਏਗੀ ਜੀ। ਲਓ ਜੀ, ਸੇਮ ਐਜ਼ ਇਸ ਦੀ ਬੈਕ ਰਹਿਣ ਵਾਲੀ ਹੈ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੀ ਜੀ ਇਸ ਦੀ ਬੈਕ ਹੈਗੀ ਹੈ। ਬੈਕ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ, ਪਲੱਸ ਵਰਕ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋਏਗਾ। ਪ੍ਰਾਈਸ ਹੋਏਗਾ ਦੋ ਹਜ਼ਾਰ ਰੁਪਏ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਨੈਚੁਰਲ ਕਰੇਪ ਦੀ, ਮਤਲਬ ਕਿ ਅੱਸੀ ਗ੍ਰਾਮ ਵਾਲੀ ਕਰੇਪ ਦੀ ਤੁਹਾਨੂੰ ਮਿਲੇਗੀ ਨਾਲ ਬਾਟਮ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਹੋ ਗਿਆ ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਤੁਹਾਡਾ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ ਜਿਹੜਾ ਰੈਡੀ ਹੋ ਗਿਆ ਜੀ। ਸੋਬਰ ਜਿਹਾ ਸੂਟ ਹੈ ਜੀ, ਬੜਾ ਹੀ ਪਿਆਰਾ ਜਿਹਾ। ਲਓ ਜੀ, ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਿਦ ਦੁਪੱਟਾ ਰਹਿਣ ਵਾਲੇ ਸੂਟ ਹੋਣਗੇ ਜੀ, ਡਿਜੀਟਲ ਪ੍ਰਿੰਟ ਦੇ ਹੋਣਗੇ ਜੀ। ਚੈੱਕ ਕਰ ਲਓ, ਹਾਂਜੀ, ਪਹਿਲਾਂ ਆਪਾਂ ਤੁਹਾਨੂੰ ਸ਼ਰਟ ਆ ਜਿਹੜੀ ਉਹ ਚੈੱਕ ਕਰਵਾ ਦਈਏ ਜੀ। ਲਓ ਜੀ, ਇਹ ਵਾਲੀ ਤੁਹਾਨੂੰ ਮਿਲੇਗੀ ਸ਼ਰਟ ਜੀ, ਵਿਸਕੋਸ ਔਰਗੈਂਜ਼ਾ ਦਾ ਹੋਏਗਾ ਸਟਾਫ ਜੀ। ਇਹ ਵਾਲੀ ਤੁਹਾਨੂੰ ਮਿਲੇਗੀ ਸ਼ਰਟ ਜੀ, ਚੈੱਕ ਕਰ ਲਓ। ਪਿੰਕ ਕਲਰ ਦੇ ਫਲਾਵਰ ਮਿਲਣਗੇ ਸ਼ਰਟ ਦੇ ਸੈਂਟਰ ਦੇ ਵਿੱਚ ਜੀ। ਇਹ ਵਾਲਾ ਜਿਹੜਾ ਹੈਗਾ ਪ੍ਰਿੰਟ ਤੁਹਾਨੂੰ ਨੈਕ ਦੇ ਉੱਪਰ ਮਿਲੇਗਾ ਜੀ। ਲਓ ਜੀ, ਰਾਮਟੈਕਸ brand ਦੀ ਹੋਏਗੀ ਜੀ ਸ਼ਰਟ। ਆਫ ਵਾਈਟ ਕਲਰ ਹੈ, ਕਲਰ ਬਹੁਤ ਹੀ ਪਿਆਰਾ ਜਿਹਾ ਹੈਗਾ ਜੀ। ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ ਤੇ ਨਾਲ ਤੁਹਾਨੂੰ ਮਿਲੇਗਾ ਵਿਸਕੋਸ ਔਰਗੈਂਜ਼ਾ ਦਾ ਖੁੱਲਾ ਡੁੱਲਾ ਦੁਪੱਟਾ ਜੀ। ਲਓ ਜੀ, ਦੁਪੱਟਿਆਂ ਦੀ ਕੱਟ ਵੀ ਇਹਨਾਂ ਦੀ ਢਾਈ ਤੋਂ ਤਿੰਨ ਆਰਾਮ ਨਾਲ ਹੁੰਦੀ ਹੈ ਜੀ। ਚੈੱਕ ਕਰ ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਉਹ ਖੁੱਲਾ ਡੁੱਲਾ ਦੁਪੱਟਾ ਤੁਹਾਡਾ ਰੈਡੀ ਹੋਏਗਾ ਜੀ। ਲਓ ਜੀ, ਤੇ ਨਾਲ ਤੁਹਾਨੂੰ ਮਿਲੇਗੀ ਨੈਚੁਰਲ ਕਰੇਪ ਦੀ ਬਾਟਮ ਜੀ। ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ। ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਜਿਹੜਾ ਰਾਮਟੈਕਸ brand ਦਾ ਸੂਟ ਆ ਉਹ ਮਿਲ ਜਾਏਗਾ ਜੀ। ਵਿਦ ਦੁਪੱਟਾ ਰਾਮਟੈਕਸ brand ਦਾ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਬੋਟਲ ਗ੍ਰੀਨ, ਵਿਸਕੋਸ ਔਰਗੈਂਜ਼ਾ ਦਾ ਹੋਏਗਾ ਸੂਟ ਜੀ। ਚੈੱਕ ਕਰ ਲਓ ਜੀ। ਲਓ ਜੀ, ਇਹ ਵਾਲੀ ਤੁਹਾਨੂੰ ਮਿਲੇਗੀ ਸ਼ਰਟ ਜੀ, ਬੋਟਲ ਗ੍ਰੀਨ ਕਲਰ ਹੋਏਗਾ ਜੀ। ਇਹ ਵਾਲਾ ਜਿਹੜਾ ਤੁਹਾਨੂੰ ਪ੍ਰਿੰਟ ਮਿਲੇਗਾ ਘੇਰੇ ਦੇ ਉੱਪਰ ਆਏਗਾ ਜੀ, ਡਿਜੀਟਲ ਪ੍ਰਿੰਟ ਘੇਰ ਦੇ ਉੱਪਰ ਰਹੇਗਾ, ਫਰੰਟ ਦੇ ਉੱਪਰ ਪਲੱਸ ਬੈਕ ਦੇ ਉੱਪਰ ਵੀ ਰਹੇਗਾ ਜੀ। ਲਓ ਜੀ, ਰਾਮਟੈਕਸ brand ਦੀ ਹੋਏਗੀ ਜੀ। ਬਹੁਤ ਹੀ ਪਿਆਰੀ ਜਿਹੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਹੈ ਜੀ। ਲਓ ਚੈੱਕ ਕਰ ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਤੁਹਾਨੂੰ ਦੁਪੱਟਾ ਮਿਲੇਗਾ, ਖੁੱਲਾ ਡੁੱਲਾ ਦੁਪੱਟਾ ਹੋਏਗਾ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਕਲਰ ਹੋਏਗਾ ਬੋਟਲ ਗ੍ਰੀਨ, ਕਲਰ ਵੀ ਬਹੁਤ ਹੀ ਪਿਆਰਾ ਹੈ ਜੀ, ਵਿਦ ਦੁਪੱਟਾ ਜੀ। ਇਹ ਲਓ, ਆਹ ਹੋਏਗੀ ਬਾਟਮ ਜਿਸ ਦੇ ਨਾਲ। ਲਓ ਜੀ, ਨੈਚੁਰਲ ਕਰੇਪ ਦੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, ਕਰੇਪ ਦੀ ਬਾਟਮ ਹੋਏਗੀ ਜੀ ਔਰ ਔਰਗੈਂਜ਼ਾ ਦੀ ਸ਼ਰਟ ਔਰ ਦੁਪੱਟਾ ਹੋਏਗਾ ਜੀ।
ਬਹੁਤ ਹੀ ਪਿਆਰਾ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ। ਪ੍ਰਾਈਸ ਹੋਏਗਾ ਦੋ ਹਜ਼ਾਰ ਰੁਪਏ ਜੀ। ਨੈਕਸਟ ਸੂਟ ਜੋ ਤੁਹਾਨੂੰ ਮਿਲੇਗਾ ਜੀ, ਕ੍ਰਸ਼ ਸਿਲਕ ਦਾ ਫੈਬਰਿਕ ਹੋਏਗਾ ਜੀ। ਫੈਬਰਿਕ ਚੈੱਕ ਕਰਵਾ ਦਿੰਨੇ ਆ ਜੀ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਬਹੁਤ ਹੀ ਸੌਫਟ ਹੈ, ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ ਜੀ। ਘੇਰੇ ਦੇ ਉੱਪਰ ਤੁਹਾਨੂੰ ਮਿਲੇਗਾ ਨੋਟ ਵਰਕ ਜੀ, knot ਵਰਕ ਮਿਲੇਗਾ। ਪੱਚੀ ਤੋਂ ਛੱਬੀ ਇੰਚ ਤੱਕ ਦਾ ਤੁਸੀਂ ਆਪਣਾ ਘੇਰਾ ਜਿਹੜਾ ਰੈਡੀ ਕਰ ਸਕਦੇ ਹੋ ਜੀ। ਸੇਮ ਐਜ਼ ਅ ਵਰਕ ਤੁਹਾਨੂੰ ਮਿਲੇਗਾ ਬਾਜੂ ਦੇ ਉੱਪਰ ਜੀ। ਬਹੁਤ ਹੀ ਨੀਟ ਐਂਡ ਕਲੀਨ ਕੰਮ ਹੈਗਾ ਜੀ। ਤੁਹਾਨੂੰ ਨੇੜੇ ਤੋਂ ਅਸੀਂ ਚੈੱਕ ਕਰਵਾ ਦਿੰਨੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜਿਹੜਾ ਰੈਡੀ ਹੋਇਆ ਜੀ। ਆਫ ਵਾਈਟ ਕਲਰ ਹੋਏਗਾ, ਪੰਜ ਮੀਟਰ ਦੀ ਕੱਟ ਹੋਏਗੀ ਜੀ ਸੂਟ ਦੀ। ਕੰਪਲੀਟ ਸੂਟ ਮਿਲੇਗਾ ਤੁਹਾਨੂੰ ਨੌਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਨੌਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਔਰ ਬੜਾ ਹੀ ਪਿਆਰਾ ਜਿਹਾ ਜਿਹੜਾ ਇਸ ਦਾ ਕਲਰ ਮਿਲੇਗਾ ਜੀ। ਵਰਕ ਬੜਾ ਹੀ ਪਿਆਰਾ ਹੋਇਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰਾਮਟੈਕਸ brand ਦਾ ਮਿਲੇਗਾ ਤੁਹਾਨੂੰ ਕੰਪਲੀਟ ਸੂਟ ਜੀ। ਚੈੱਕ ਕਰਵਾ ਦਿੰਦੇ ਹਾਂ, ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ, ਗ੍ਰੀਨ ਕਲਰ। ਵਿਸਕੋਸ ਔਰਗੈਂਜ਼ਾ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਫਰੰਟ ਔਰ ਬੈਕ ਦੇ ਉੱਪਰ ਤੁਹਾਨੂੰ ਮਿਲੇਗਾ ਸੇਮ ਪ੍ਰਿੰਟ ਜੀ। ਲਓ ਚੈੱਕ ਕਰ ਲਓ ਜੀ। ਸੇਮ ਐਜ਼ ਅ ਪ੍ਰਿੰਟ ਆ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਜੀ, ਸੇਮ ਐਜ਼ ਅ ਪ੍ਰਿੰਟ ਹੀ ਹੈਗਾ ਜਿਹੜਾ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ ਜੀ। ਲਓ ਜੀ, ਡਾਰਕ ਗ੍ਰੀਨ ਕਲਰ ਹੋਏਗਾ ਜੀ, ਜਿਹਨੂੰ ਆਪਾਂ ਫਰੋਜੀ ਗ੍ਰੀਨ ਕਲਰ ਕਹਿ ਦਿੰਦੇ ਆ ਜੀ। ਰਾਮਟੈਕਸ brand ਦੀ ਹੋਏਗੀ ਸ਼ਰਟ ਜੀ। ਲਓ ਜੀ, ਫਰੰਟ ਔਰ ਬੈਕ ਜਿਹੜਾ ਹੈਗਾ ਇਹਨਾਂ ਦਾ ਡਿਜੀਟਲ ਪ੍ਰਿੰਟ ਹੋਏਗਾ ਜੀ ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲੇਗਾ ਜੀ ਇਹ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਕੰਪਲੀਟ ਸੂਟ ਜੀ। ਕੰਪਲੀਟ ਸੂਟ ਮਿਲੇਗਾ ਤੁਹਾਨੂੰ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਲਓ ਜੀ, ਅੱਜ ਵਾਲੀ ਜਿਹੜੀ ਆਪਣੀ ਵੀਡੀਓ ਸੀ ਜੀ, ਇਸ ਦੇ ਵਿੱਚ ਆਪਾਂ ਨੇ ਕੰਪਲੀਟ ਸੂਟ ਹੀ ਦਿਖਾਏ ਸੀ, ਰਾਮਟੈਕਸ brand ਦੇ ਸੀਗੇ ਜੀ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਕੱਟ ਪੀਸ ਮਿਲਣਗੇ ਜੀ ਔਰ ਵਿਦ ਦੁਪੱਟਾ ਮਿਲਣਗੇ ਜੀ। ਔਰ ਅੱਜ ਵਾਲੀ ਵੀਡੀਓ ਜਿਹੜੀ ਮੇਰੀ ਸੀਗੀ ਜੋ ਫਰੈਸ਼ ਸੂਟਾਂ ਦੇ ਉੱਪਰ ਹੀ ਸੀਗੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।